ਸੁਖਬੀਰ ਸਿੰਘ ਜੀ ਬਾਦਲ ਸਾਹਿਬ ਤੁਹਾਡੇ ਦਰਮਿਆਨ ਆਏ ਨੇ, ਇਸੇ ਨਗਰ ਤੇ ਆਏ। ਆਓ ਜ਼ੋਰਦਾਰ ਸਵਾਗਤ ਕਰੀਏ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ। ਸਤਿਕਾਰਯੋਗ ਬੀਬੀ ਜੀ, ਬੀਬੀ ਸੁਖਵਿੰਦਰ ਕੌਰ ਜੀ ਰੰਧਾਵਾ ਔਰ ਸਾਰਾ ਹੀ।
ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਹੋਇਆ ਆ, ਦਿੱਲੀ ਵਾਲੇ ਬਾਹਰਲੇ ਕਬਜ਼ਾ ਕਰ ਗਏ ਤੇ ਅੱਜ ਦੇਖੋ ਕਿੰਨੀ ਤਬਾਹੀ ਪੰਜਾਬ 'ਚ ਲਿਆਂਦੀ ਹੈ। ਕੋਈ ਵਾਲੀ ਵਾਰਸ ਹੀ ਨਹੀਂ ਪੰਜਾਬ ਦਾ, ਗੁੰਡਾਗਰਦੀ ਦਾ ਰਾਜ ਹੈ, ਨਸ਼ੇ ਘਰ ਘਰ ਫੈਲਾ ਦਿੱਤੇ। ਮੈਂ ਅਫਸਰਾਂ ਨੂੰ ਪੁੱਛਿਆ, ਮੈਂ ਕਿਹਾ ਨਸ਼ੇ ਇੰਨੇ ਕਿਉਂ ਵੱਧ ਗਏ? ਉਹ ਕਹਿੰਦੇ ਜੀ ਅਸੀਂ ਕੀ ਕਰੀਏ, ਆ ਜਿਹੜੇ ਝਾੜੂ ਵਾਲੇ ਆ, ਆਮ ਆਦਮੀ ਪਾਰਟੀ ਦੇ ਲੀਡਰ ਹੈ, ਆ ਮਹੀਨਾ ਲੈਂਦੇ ਆ ਨਸ਼ੇ ਵੇਚਣ ਵਾਲੇ ਤਾਂ ਕੋਈ 5 ਲੱਖ ਰੁਪਏ ਮਹੀਨਾ ਲੈਂਦਾ, ਕੋਈ 10 ਲੱਖ, ਤੇ ਸਾਨੂੰ ਫੜਨ ਹੀ ਨਹੀਂ ਦਿੰਦੇ। ਜੇ ਅਸੀਂ ਫੜਦੇ ਆ ਤਾਂ ਸਾਨੂੰ ਤੋਂ ਛੁਡਾ ਲੈਂਦੇ ਆ, ਸਾਡੇ ਤਾਂ ਹੱਥ ਖੜੇ ਆ ਜੀ। ਐ ਜਿਹਾ ਸੂਬਾ ਬਣਾ ਦੂਣਗੇ ਆ ਇਹ ਜੇ ਬਾਹਰਲੇ, ਤੇ ਬਚੂਗਾ ਕੀ ਆਪਣਾ? ਦੇਖੋ, ਅਕਾਲੀ ਦਲ ਹੈ ਜਿਹਨੇ ਤੁਹਾਡੇ ਵਾਸਤੇ ਜਾਨ ਕੁਰਬਾਨ, ਜੋ ਕੁਝ ਵੀ ਬਣਿਆ, ਜਿਵੇਂ ਹੁਣੀ ਸਰਪੰਚ ਸਾਹਿਬ ਦੱਸ ਰਹੇ ਸੀ, ਚੇਅਰਮੈਨ ਸਾਹਿਬ, ਤੁਹਾਡੇ ਪਿੰਡ, ਇਕੱਲੇ ਤੁਹਾਡੇ ਪਿੰਡ ਨਹੀਂ, ਤੁਸੀਂ ਆਪਣੇ ਪਿੰਡ ਝਬਾਲ ਤੋਂ ਅੰਮ੍ਰਿਤਸਰ ਚਲੇ ਜਾਓ, ਚੰਡੀਗੜ੍ਹ ਚਲੇ ਜਾਓ, ਬਠਿੰਡੇ ਚਲੇ ਜਾਓ, ਜੋ ਕੁਝ ਦੇਖੋਗੇ ਤੁਸੀਂ, ਜੇ ਵੱਡੇ ਫਲਾਈਓਵਰ ਦੇਖੋਗੇ, ਪੁਲ ਦੇਖੋਗੇ, ਨਹਿਰਾਂ ਦੇਖੋਗੇ, ਕੱਸੀਆਂ ਦੇਖੋਗੇ, ਤੁਸੀਂ ਖਾਲੇ ਦੇਖੋਗੇ, ਸਕੂਲ ਦੇ ਕੋਲੋਂ ਹੀ ਟੱਪੋਗੇ, ਹਸਪਤਾਲ ਕੋਲੇ ਟੱਪੋਗੇ, ਸਾਰੇ ਅਕਾਲੀ ਦਲ ਨੇ ਬਣਾਏ ਆ। ਤੁਹਾਨੂੰ ਟਿਊਬਵੈੱਲ ਕਨੈਕਸ਼ਨ ਦੇਣ ਵਾਲਾ ਅਕਾਲੀ ਦਲ, ਉਹਦੇ 'ਚ ਮੁਫਤ ਬਿਜਲੀ ਪਾਉਣ ਵਾਲਾ ਅਕਾਲੀ ਦਲ, ਟਰੈਕਟਰਾਂ ਦਾ ਟੈਕਸ ਮਾਫ ਕਰਨ ਵਾਲਾ ਅਕਾਲੀ ਦਲ, ਮਾਮਲਾ ਮਾਫ ਕਰਨ ਵਾਲਾ ਅਕਾਲੀ ਦਲ, ਪਿੰਡਾਂ 'ਚ ਮੰਡੀਆਂ ਬਣਾਉਣ ਵਾਸਤੇ ਸਾਰਾ ਕੰਮ ਕੀਤਾ ਅਕਾਲੀ ਦਲ, ਐਸਸੀ ਬੱਚਿਆਂ ਦੀ ਪੜ੍ਹਾਈ ਮੁਫਤ ਕਰਨ ਵਾਲਾ ਅਕਾਲੀ ਦਲ, ਨੀਲੇ ਕਾਰਡ ਬਣਾ ਕੇ ਆਟਾ ਦਾਲ ਦੇਣ ਵਾਲਾ ਅਕਾਲੀ ਦਲ, ਸ਼ਗਨ ਸਕੀਮ ਦੇਣ ਵਾਲਾ ਅਕਾਲੀ ਦਲ, ਪੈਨਸ਼ਨਾਂ ਦੇਣ ਵਾਲਾ ਅਕਾਲੀ ਦਲ, 5 ਲੱਖ ਦਾ ਮੁਫਤ ਦਵਾਈ ਖਾਨਾ ਇਲਾਜ ਕਰਾਉਣ ਵਾਲਾ ਅਕਾਲੀ ਦਲ, ਮੁਫਤ ਦਵਾਈ ਦੀ ਦੁਕਾਨਾਂ ਖੋਲ੍ਹਣ ਵਾਲਾ ਅਕਾਲੀ ਦਲ, ਪਿੰਡਾਂ 'ਚ ਸੇਵਾ ਕੇਂਦਰ ਖੋਲ੍ਹ ਕੇ ਤੁਹਾਡੇ ਕੰਮ ਸੌਖੇ ਕਰਨ ਵਾਲਾ ਅਕਾਲੀ ਦਲ। ਪਰ ਸਾਰਾ ਕੁਝ ਹੀ ਬੰਦ, ਆਪਾਂ ਉਹਨਾਂ ਨੂੰ ਪਿੱਛੇ ਕਰਤਾ ਅਕਾਲੀ ਦਲ ਨੂੰ। ਆ ਦਿੱਲੀ ਵਾਲੇ ਆਏ, ਹੁਣ ਕਬਜ਼ਾ ਕਰ ਗਏ ਐ, ਪਰਵਾਹ ਨਹੀਂ ਇਹਨਾਂ ਨੂੰ, ਫਿਕਰ ਨਹੀਂ। ਆ ਦੇਖੋ ਪੰਜਾਬ ਡੁੱਬਿਆ ਪਿਆ। ਕਿੱਧਰ ਗਈ ਉਹ ਦਿੱਲੀ ਵਾਲੀ ਸਰਕਾਰ? ਕਿੱਧਰ ਗਿਆ ਕੇਜਰੀਵਾਲ? ਕਿਤੇ ਦੇਖਿਆ? ਲੋਕੀ ਮਰੀ ਜਾਂਦੇ ਆ, ਪਸ਼ੂ ਮਰ ਗਏ ਆ, ਨੁਕਸਾਨ ਇੰਨਾ ਵੱਡਾ ਹੋ ਗਿਆ, ਕੋਈ ਪੁੱਛਣ ਵਾਲਾ ਨਹੀਂ। ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਹੁੰਦੇ ਸੀ, 4 ਮਹੀਨੇ ਬਰਸਾਤਾਂ ਤੋਂ ਪਹਿਲੇ ਅਸੀਂ ਮਹਿਕਮੇ ਮੀਟਿੰਗਾਂ ਕਰਕੇ ਸਾਰਾ ਪੈਸਾ ਦੇ ਦਿੰਦੇ ਸੀ, ਬੰਦ ਪੱਕੇ ਕਰ ਦਿੰਦੇ ਸੀ, ਜਿੰਨੇ ਦਰਿਆ ਤੋਂ ਮਿੱਟੀ ਕੱਢ ਕੇ ਇਹਨਾਂ ਨੂੰ ਨੀਵੇਂ ਕਰ ਦਿੰਦੇ ਸੀ, ਅੱਗੇ ਤੋਂ ਕੋਈ ਨੁਕਸਾਨ ਨਾ ਹੋਏ। 4 ਸਾਲ ਹੋ ਗਏ, ਇੱਕ ਮੀਟਿੰਗ ਨਹੀਂ ਕੀਤੀ ਕਿ ਅੱਜ ਭਗਵੰਤ ਮਾਨ ਨੇ।
ਇਹਨੂੰ ਕੋਈ ਲਗਾਨ ਨਹੀਂ, ਤੁਸੀਂ ਜਿਉਂਦੇ ਹੋ, ਮਰਦੇ ਹੋ। ਦੇਖੋ, ਪੰਜਾਬ ਡੁੱਬਿਆ ਪਿਆ ਤੇ ਇੱਕ ਭਗਵੰਤ ਮਾਨ ਆਪਣੀ ਘਰ ਵਾਲੀ ਲੈ ਕੇ ਤਾਮਿਲਨਾਡੂ ਸੈਰ ਕਰਦਾ ਸੀ। ਕੱਲ ਆਇਆ ਤੇ ਕੱਲ ਆ ਕੇ ਕੀ ਕਹਿੰਦਾ? ਐ ਨਹੀਂ ਕਿਹਾ ਕਿ ਮੈਂ ਇੰਨਾ ਮੁਆਵਜ਼ਾ ਦਊਂਗਾ, ਮੈਂ ਆਹ ਕਰੂੰਗਾ, ਮੈਂ ਆਹ ਕਰੂੰਗਾ। ਕਹਿੰਦਾ ਮੈਂ ਆਪਣਾ ਹੈਲੀਕਾਪਟਰ ਛੱਡ ਕੇ ਜਾ ਰਿਹਾ, ਆਹ ਹੈਲੀਕਾਪਟਰ ਤੁਹਾਨੂੰ ਬਚਾਊਗਾ। ਹੈਲੀਕਾਪਟਰ ਤੋਂ ਅਚਾਰ ਪਾਉਣਾ? ਲੋਕਾਂ ਨੂੰ ਡੀਜ਼ਲ ਦੀ ਲੋੜ ਹੈ ਬੰਨ ਬੰਨਣ ਵਾਸਤੇ, ਟਰੈਕਟਰਾਂ ਦੀ ਲੋੜ ਹੈ, ਜੇਸੀਬੀ ਦੀਆਂ ਲੋੜ ਹੈ, ਜਿਨ੍ਹਾਂ ਦੇ ਖੇਤ ਖਰਾਬ ਹੋ ਗਏ ਫਸਲਾਂ, ਉਹਨਾਂ ਨੂੰ ਬੀਜ ਦੀ ਲੋੜ ਹੈ, ਖਾਦ ਦੀ ਲੋੜ ਹੈ, ਬੱਚਿਆਂ ਨੂੰ ਉੱਥੇ ਦਵਾਈਆਂ ਦੀ ਲੋੜ ਹੈ, ਪਰ ਕੋਈ ਨਹੀਂ।